ਹੈਲਥ ਮਿਨਿਸਟਰ ਦੇ ਨਾਂ ਤੇ ਫਰਜੀ ਕਾਲ ਕਰਕੇ ਦਬਾਅ ਬਣਾਉਣ ਵਾਲਾ ਅੰਮ੍ਰਿਤਸਰ ਤੋਂ ਗ੍ਰਿਫਤਾਰ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਦੇ ਨਾਂ ਤੇ ਫਰਜੀ ਕਾਲ ਕਰਕੇ ਸਿਵਲ ਹਸਪਤਾਲ ਪ੍ਰਸ਼ਾਸਨ ਤੇ ਦਬਾਅ ਬਣਾਉਂਦੇ ਮਾਮਲੇ ਵਿੱਚ ਪੁਲਿਸ ਨੇ ਇੱਕ ਵੱਡੀ ਕਾਰਵਾਈ ਕਰਦਿਆਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਮੁਲਜ਼ਮ ਦੀ ਪਛਾਣ ਹਰਜੀਤ ਸਿੰਘ ਵਾਸੀ ਗੁਰਬਖਸ਼ ਨਗਰ ਅੰਮ੍ਰਿਤਸਰ ਵਜੋਂ ਹੋਈ ਹੈ ਮਾਮਲਾ ਉਸ ਸਮੇਂ ਸਾਹਮਣੇ ਆਇਆ ਜਦੋਂ ਸਿਵਲ ਹਸਪਤਾਲ ਵਿੱਚ ਇੱਕ ਵਿਅਕਤੀ ਨੇ ਫੋਨ ਕਰਕੇ ਆਪਣੇ ਆਪ ਨੂੰ ਪਹਿਲਾਂ ਹੈਲਥ ਮਿਨਿਸਟਰ ਤੇ ਬਾਅਦ ਵਿੱਚ ਹੈਲਥ ਮਿਨਿਸਟਰ ਦੇ ਦਫ਼ਤਰ ਤੋਂ ਗੁਰਜੀਤ ਸਿੰਘ ਦੱਸਿਆ ਕਾਲ ਦੌਰਾਨ ਉਸਨੇ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਪਰ ਗੱਲਬਾਤ ਦੌਰਾਨ ਸਟਾਫ ਨੂੰ ਸ਼ੱਕ ਹੋ ਗਿਆ ਸ਼ੱਕ ਦੇ ਆਧਾਰ ਤੇ ਕਾਲ ਦੀ ਰਿਕਾਰਡਿੰਗ ਸਿਵਲ ਸਰਜਨ ਡਾਕਟਰ ਸਤਿੰਦਰ ਸਿੰਘ ਬਚਾਜ ਦੇ ਨੋਟਿਸ ਵਿੱਚ ਲਿਆਂਦੀ ਗਈ ਰਿਕਾਰਡਿੰਗ ਸੁਣਨ ਤੋਂ ਬਾਅਦ ਇਹ ਪੁਸ਼ਟੀ ਹੋਈ ਕਿ ਆਵਾਜ਼ ਮਾਨਯੋਗ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ ਦੀ ਨਹੀਂ ਹੈ ਇਸ ਮਗਰੋਂ ਡਾਕਟਰ ਬਲਬੀਰ ਸਿੰਘ ਨਾਲ ਪਟਿਆਲਾ ਤੋਂ ਸਿੱਧੀ ਗੱਲ ਬਤ ਕੀਤੀ ਗਈ ਜਿਨ੍ਹਾਂ ਨੇ ਸਾਫ ਇਨਕਾਰ ਕੀਤਾ ਕਿ ਉਹਨਾਂ ਵੱਲੋਂ ਕੋਈ ਵੀ ਅਜਿਹੀ ਹਦਾਇਤ ਨਹੀਂ ਦਿੱਤੀ ਗਈ। ਮਾਮਲਾ SCP ਗੁਰੂਚਿੰਗ ਪੁਲਰ ਅਮਸਾਦਿਤ ਧਿਆਨ ਵਿੱਚ ਆਂਦਾ ਹੈਗਾ। ਪੁਲਿਸ ਵੱਲੋਂ ਕਾਲ ਆਈਫੋਨ ਨੰਬਰ ਦੀ ਟੈਕਨੀਕਲ ਰਿਕਾਰਡਿੰਗ ਅਤੇ ਵਿਸ਼ਲੇਸ਼ਣ ਕੀਤੀ ਗਈ। ADCP ਅਤੇ ਸਿਟੀ ਪੁਲਿਸ ਟੀਮ ਵੱਲੋਂ ਕਾਰਵਾਈ ਕਰਦਿਆਂ ਦੋਸ਼ੀ ਨੂੰ ਟਰੈਕ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਵੱਲੋਂ ਜੋ ਜਾਂਚ ਸਾਹਮਣੇ ਆਈ ਹੈ ਕਿ ਦੋਸ਼ੀ ਹਜੀਤ ਸਿੰਘ ਪੰਜਵੀਂ ਕਲਾਸ ਤੱਕ ਪੜਿਆ ਹੋਇਆ ਹੈ। ਉਸ ਦੀ 57 ਸਾਲ ਉਮਰ ਦੇ ਤੇ ਪੇਸ਼ੇ ਵਜੋਂ ਪ੍ਰਾਈਵੇਟ ਡਰਾਈਵਰ ਹੈ ਪੁਲਸ ਨੇ ਵੱਖ-ਵੱਖ ਤਾਰਾ ਮਾ ਅਦੀਨ ਮਾਮਲਾ ਦਰਜ ਕਰ ਲਿਆ ਉਹ 2 2026 ਨੂੰ ਇੱਕ ਬੰਦੇ ਨੇ ਕਾਲ ਆਈ ਐਸਐਮਓ ਸਾਹਿਬ ਨੂੰ ਐਸਐਮਓ ਅੰਮ੍ਰਿਤਸਰ ਡਾਕਟਰ ਰਜਨੀਸ਼ ਕੁਮਾਰ ਦੀ ਨੂੰ ਉਸ ਬੰਦੇ ਨੇ ਕਿਹਾ ਕਿ ਮੈਂ ਹੈਲਥ ਮਿਨਿਸਟਰ ਪੰਜਾਬ ਬੋਲ ਰਿਹਾ ਹਾਂ ਡਾਕਟਰ ਬਲਬੀਰ ਸਿੰਘ ਤੇ ਉਹਨੇ ਕਿਹਾ ਕਿ ਉਹਨੇ ਕੁਝ ਬਦਲੀਆਂ ਤਾਂ ਵੀ ਕਿਹਾ ਜਿਹੜੇ ਕਿ ਹਸਪੀਟਲ ਦੇ ਵਿੱਚ ਹੋਣੀਆਂ ਸੀ ਉਸ ਤੋਂ ਇਲਾਵਾ ਉਹਨੇ ਹੋਰ ਵੀ ਆਪਣੇ ਕੰਮ ਦੱਸੇ ਜਿਹੜੇ ਹਸਪੀਟਲ ਨਾਲ ਰਿਲੇਟਿਡ ਸੀਗੇ ਤੇ ਉਹਨੇ ਕੈਟੈਗੋਰਿਕਲੀ ਕਿਹਾ ਕਿ ਮੈਂ ਹੈਲਥ ਮਿਨਿਸਟਰ ਪੰਜਾਬ ਬੋਲ ਰਿਹਾ ਜਦੋਂ ਰਜਨੀਸ਼ ਕੁਮਾਰ ਜੀ ਐਸਐਮਓ ਸਾਹਿਬ ਉਹਨਾਂ ਹੋਰ ਵੀ ਗੱਲ ਕਰ ਰਹੇ ਸੀ ਇਹਨਾਂ ਨੂੰ ਥੋੜਾ ਸ਼ੱਕ ਪਿਆ ਤੇ ਇਹਨਾਂ ਨੇ ਦੁਬਾਰਾ ਉਹਨੂੰ ਪੁੱਛਿਆ ਕਿ ਤੁਸੀਂ ਕੌਣ ਬੋਲ ਰਹੇ ਹੋ ਤਾਂ ਉਹਨੇ ਆਪਣਾ ਚੇਂਜ ਕਰਕੇ ਉਹਨੇ ਕਿਹਾ ਮੈਂ ਗੁਰਜੀਤ ਸਿੰਘ ਬੋਲ ਰਿਹਾ 11 ਮਿਨਿਸਟਰ ਸਾਹਿਬ ਦੇ ਆਫਿਸ ਤੋਂ ਤੇ ਵਰਕਲਪ ਖਤਮ ਹੋਈ ਉਸ ਬਾਅਦ ਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਐਸਐਮਓ ਸਾਹਿਬ ਨੂੰ ਥੋੜਾ ਸ਼ੱਕ ਪਿਆ ਸੀ ਉਹ ਮੈਟਰ ਸਿਵਲ ਸਰਜਨ ਸਾਹਿਬ ਡਾਕਟਰ ਸਤਿੰਦਰ ਸਿੰਘ ਬਾਜਾਤ ਸਾਹਿਬ ਦੇ ਨੋਟਿਸ 'ਚ ਲੈ ਕੇ ਆਏ ਜਦੋਂ ਰਿਕਾਰਡਿੰਗ ਸੁਣੀ ਕਾਲ ਵੀ ਤੇ ਜਿਹੜੇ ਸਿਵਲ ਸਰਜਨ ਸਾਹਿਬ ਨੇ ਉਹਨਾਂ ਨੂੰ ਯਕੀਨ ਹੋ ਗਿਆ ਕਿ ਇਹ ਜਿਹੜੀ ਆਵਾਜ਼ ਹੈ ਮਾਨਯੋਗ ਹੈਲਥ ਮਿਨਿਸਟਰ ਸਾਹਿਬ ਦੀ ਨਹੀਂ ਹੈ ਉਹਨਾਂ ਨੇ ਮਾਨਯੋਗ ਹੈਲਥ ਮਿਨਿਸਟਰ ਸਾਹਿਬ ਡਾਕਟਰ ਬਲਬੀਰ ਸਿੰਘ ਸਾਹਿਬ ਨਾਲ ਗੱਲ ਕੀਤੀ ਪਟਿਆਲਾ ਜਦੋਂ ਨਾਲ ਗੱਲ ਹੋਈ ਤੇ ਉਹ ਕਹਿੰਦੇ ਕਿ ਇਹ ਬਿਲਕੁਲ ਮੇਰੀ ਰਿਕਾਰਡਿੰਗ ਨਹੀਂ ਹੈ ਤੇ ਮੈਂ ਕੋਈ ਵੀ ਇਸ ਦੀ ਡਾਇਰੈਕਸ਼ਨਸ ਨਹੀਂ ਦਿੱਤੀਆਂ ਤੇ ਮੈਟਰ ਮਾਨਯੋਗ ਸੀਪੀ ਸਾਹਿਬ ਸਰਗ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਦੇ ਨੋਟਿਸ ਦੇ ਵਿੱਚ ਲਿਆਇਆ ਗਿਆ ਜਿਹੜੇ ਜਿਹੜੇ ਫੋਨ ਨੰਬਰ ਤੋਂ ਕਾਲ ਆਈ ਸੀਗੀ ਉਸ ਫੋਨ ਨੰਬਰ ਨੂੰ ਟਰੈਕ ਕੀਤਾ ਗਿਆ ਟੈਕਨੀਕਲੀ ਵੀ ਐਨਲਿਸਿਸ ਕੀਤਾ ਗਿਆ ਸਾਡੇ ਐਡੀਐਸਪੀ 1 ਸਰਦਾਰ ਵਿਸ਼ਾਲਜੀਤ ਸਿੰਘ ਉਹਨਾਂ ਦੀ ਮਾਨਯੋਗ ਸੀਪੀ ਸਾਹਿਬ ਨੇ ਡਿਊਟੀ ਲਈ ਨਾਲੇ ਉਹਨਾਂ ਦੀ ਟੀਮ ਦੀ ਉਹਨਾਂ ਨੇ ਬੰਦਾ ਟਰੈਕਡਾਊਨ ਕੀਤਾ ਤੇ ਬੰਦੇ ਦਾ ਬੰਦਾ ਨਿਕਲਿਆ ਮਿਸਟਰ ਹਰਜੀਤ ਸਿੰਘ ਰੈਜ਼ੀਡੈਂਟ ਆਫ ਗੁਰਬਖਸ਼ਨਗਰ ਅੰਮ੍ਰਿਤਸਰ ਜਿਹੜਾ ਕਿ 5ਵੀਂ ਕਲਾਸ ਤੱਕ ਪੜ੍ਹਿਆ ਤੇ 57 ਸਾਲਾਂ ਦਾ ਹੈ ਤੇ ਜਿਹੜਾ ਡਰਾਈਵਰ ਦਾ profession ਪ੍ਰਾਈਵੇਟ ਡਰਾਈਵਰ ਦੇ profession ਵਿੱਚ ਉਹ ਹੈਗਾ ਤੇ ਅਸੀਂ ਉਹਦੇ ਤੇ ਪਰਚਾ ਦਰਜ ਕੀਤਾ 3 2 2026 ਨੂੰ ਪੀਐਸ ਗੇਟ ਹਕੀਮਾ ਤੇ ਐਫਆਈਆਰ ਹੈਗੀ ਅੰਡਰ ਸੈਕਸ਼ਨ 204 217 221 352 ਦੋ ਬੀਐਨਐਸ ਐਕਟ ਤੇ ਅਸੀਂ ਆਪਣਾ 8 ਡਿਵੀਜ਼ਨ ਵਿੱਚ ਅਸੀਂ ਇਹ ਸਾਇਅਤ ਦਰਜ ਕੀਤੀ ਹੈ ਤੇ ਜਦੋਂ ਅਸੀਂ ਬੰਦੇ ਨੂੰ ਅਰੈਸਟ ਕੀਤਾ ਸਾਨੂੰ ਪਤਾ ਚੱਲੇ ਕਿ ਉਹਦੇ ਤੇ ਆਲਰੇਡੀ 6 ਐਫਆਈਆਰਸ ਪਹਿਲਾਂ ਵੀ ਹੋ ਚੁੱਕੀਆਂ ਐ ਇੱਕ ਪੀਐਸ ਗੇਟ ਕੀਮਾਦੀ ਤੇ ਪੰਜ ਪੀਐਸ 8 ਡਿਵੀਜ਼ਨ ਦੀ ਤੇ ਇਹ ਹੈਬਿਚੁਅਲ ਅਫੈਂਡਰ ਹੈਗਾ ਹੁਣ ਅਸੀਂ ਇਹਨੂੰ ਅਰੈਸਟ ਕਰ ਲਿਆ ਐਰੈਸਟ ਕਰਕੇ ਅਸੀਂ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਇਹਦੇ ਪਿੱਛੇ ਮੈਂ ਇਹਦੀ ਕਾਲ ਦਾ ਬੈਕਗ੍ਰਾਉਂਡ ਵੀ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਜਿਹੜਾ ਇਹ ਕਾਲ ਕੀਤੀ ਸੀ ਇਹਦਾ ਬੇਟਾ ਜਿਹੜਾ ਹੈਗਾ ਰਮਪ੍ਰੀਤ ਸਿੰਘ ਉਹ ਹਸਪੀਟਲ ਦੇ ਵਿੱਚ ਅ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ ਤੇ ਪੰਜਾਬ ਸਰਕਾਰ ਦੇ ਹੁਕਮਾ ਤਹਿਤ ਜਿਹੜੀ ਨਵੀਂ ਡਾਇਰੈਕਸ਼ਨਸ ਆਈਆਂ ਉਹਦੇ ਜਿਹੜੇ ਸਿਕਿਉਰਿਟੀ ਗਾਰਡਸ ਨੇ ਉਹ ਪੈਸਕੋ ਕੰਪਨੀ ਤੋਂ ਹੋਣੇ ਚਾਹੀਦੇ ਤੇ ਰਿਟਾਇਰਡ ਫੌਜੀ ਹੋਣੇ ਚਾਹੀਦੇ ਆ ਕਿ ਜਿਹੜਾ ਨਹੀਂ ਸੀਗਾ ਤੇ ਇਹਨੂੰ ਇੱਥੋਂ ਦੀ ਟਰਾਂਸਫਰ ਕਰਨ ਲੱਗੇ ਸੀਗੇ ਤੇ ਉਹਨੂੰ ਹਸਪੀਟਲ ਦੇ ਵਿੱਚ ਹੀ ਡਿਊਟੀ ਕਰਾਉਣ ਲਈ ਇਨੇ ਹਰਜੀਤ ਸਿੰਘ ਨੇ ਪਹਿਲਾਂ ਹੈਲਥ ਮਿਨਿਸਟਰ ਬਣ ਕੇ ਉਸ ਤੋਂ ਬਾਅਦ ਗੁਰਜੀਤ ਸਿੰਘ ਬਣ ਕੇ ਫੋਨ ਕੀਤਾ ਤੇ ਇਹਦਾ ਮੇਨ ਪਰਸਨਲ ਮੋਟਿਵ ਵਹੀ ਸੀਗਾ ਤੇ ਜੋ ਕਿ ਸਾਨੂੰ ਹੋਰ ਵੀ ਪਤਾ ਚੱਲਿਆ ਇਹਦੀ ਵਾਈਫ ਵੀ ਉਥੇ ਕਲਾਸ 4 ਜੌਬ ਦੇ ਵਿੱਚ ਹੈਗੀ ਜੀ ਹਸਪੀਟਲ ਦੇ ਵਿੱਚ ਹੀ ਸਿਵਲ ਹਸਪੀਟਲ ਦੇ ਵਿੱਚ ਤੇ ਉੱਥੇ ਹੀ ਕੰਮ ਕਰਦੀ ਹੈ ਧੰਨਵਾਦ ਮੈਂ ਦਰਜਾ ਉਹ ਕਿਹੜੇ ਕਿਹੜੇ ਉਹ 420 ਦੇ ਮੁਕਦਮੇ ਦਰਜ ਨੇ ਜੀ 6 ਦੇ 6 पांच जगहें पीएस एट डिविजन थे एक गेट की मार तेरी आता है सर कल ही उन्हें मुंडे ने नौकरी पे जामा या या थी थी। नौकरी से या काम कितना ये पूछे बोर्ड की मुंडे नौकरी एको दा मेन पर्सल मोटिव सेगा उस तो इलावा भी उन्हें दो चार काम के हैं पर वो काम है जो ये कि वो साउंड ना करेगी कल्ला में एक मुंडे में अपने मुंडे